ਜਿਹੜਾ ਸਿੰਘ ਬੈਠਾ ਇੱਧਰਲੇ ਪਾਸੇ, ਸਿੰਘ ਕੋਈ ਖਲੋਵੇ ਨਾ, ਝੰਡੇ ਉੱਚੇ ਕਰਕੇ ਰੱਖੋ, ਇਧਰੋਂ ਵੀ ਫੋਟੋ ਆਊਗੀ ਨਾਲ।
ਬੋਲੇ ਸੋ ਨਿਹਾਲ।
ਹਾਂਜੀ ਐਮਐਲਏ ਸਾਹਿਬ, ਅੱਜ ਪ੍ਰਦਰਸ਼ਨ ਦੇ ਵਿੱਚ ਤੁਸੀਂ ਪਹੁੰਚੇ ਜੇ, ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ, ਕੀ ਤੁਹਾਡੇ ਵੱਲੋਂ ਵਿਸ਼ਵਾਸ ਉਹਨਾਂ ਨੂੰ ਦਵਾਇਆ ਗਿਆ?
ਅੱਜ ਸੰਯੁਕਤ ਕਿਸਾਨ ਮੋਰਚਾ ਜਿਹੜਾ ਗੈਰ ਰਾਜਨੀਤਿਕ
ਮੈਂ ਕਿਸਾਨਾਂ ਨੂੰ
ਇੱਥੇ ਧਰਨਾ ਲਾਇਆ ਸੀ। ਸਾਰੇ ਕਿਸਾਨ ਭਰਾਵਾਂ ਨੇ ਸਰਦਾਰ ਗੁਰਜੀਤ ਸਿੰਘ ਕੋਟਬੁੱਢਾ ਤੇ ਉਹਨਾਂ ਦੇ ਸਾਰੇ ਸਾਥੀਆਂ ਨੇ ਇਹ ਮੈਮੋਰੈਂਡਮ ਦਿੱਤਾ ਵਾ। ਇਹ ਮੈਮੋਰੈਂਡਮ ਜਿਹੜਾ ਵਾ ਅੱਗੇ ਸੀਐਮ ਸਾਹਿਬ ਤੱਕ ਜਿਹੜਾ ਪਹੁੰਚਾ ਦਿੱਤਾ ਜਾਊਗਾ। ਜਿਹੜੀਆਂ ਵੀ ਕਿਸਾਨ ਭਰਾਵਾਂ ਦੀਆਂ ਮੰਗਾਂ ਵਾ, ਉਹਨਾਂ ਤੇ ਜ਼ਰੂਰ ਗੌਰ ਕੀਤਾ ਜਾਊਗਾ।
ਕਿਸਾਨਾਂ ਵੱਲੋਂ ਹਰੀਕੇ ਹੈਡ ਤੇ ਵੀ ਪ੍ਰਦਰਸ਼ਨ ਕੀਤਾ ਜਾ ਰਿਹਾ ਪਿਛਲੇ ਕਰੀਬ 8-9 ਦਿਨ ਤੋਂ।
ਇਸ ਮਸਲੇ
ਇਹ ਕਿਸਾਨ ਜਿਹੜੇ ਹੜ੍ਹ ਪੀੜਤ ਕਿਸਾਨ ਨੇ, ਜਿਨ੍ਹਾਂ ਦਾ ਨੁਕਸਾਨ ਵੱਡੇ ਪੱਧਰ ਤੇ ਹੋਇਆ ਹੈ, ਉਹਨਾਂ ਦਾ ਕਹਿਣਾ ਕਿ 40% ਮੁਆਵਜ਼ਾ ਉਹਨਾਂ ਨੂੰ ਮਿਲਿਆ, ਅਜੇ 60% ਮੁਆਵਜ਼ਾ ਨਹੀਂ ਮਿਲਿਆ ਤੇ ਸਰਕਾਰ ਉਹਦੇ ਵੱਲ ਕੋਈ ਧਿਆਨ ਨਹੀਂ ਦੇ ਰਹੀ, ਜਿਸ ਕਰਕੇ ਉਹ ਭੁੱਖ ਹੜਤਾਲ ਤੇ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਵੀ ਲੈ ਕੇ ਬੈਠੇ ਹੋਏ ਆ, ਪਰ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਅਜੇ ਤੱਕ ਉਹਨਾਂ ਕੋਲ ਨਹੀਂ ਪਹੁੰਚਿਆ ਜੀ।
ਜ਼ਰੂਰ ਮੇਰਾ ਵੀਰ, ਉੱਥੇ ਪ੍ਰਸ਼ਾਸਨ ਵੀ ਜਾਊਗਾ, ਸਾਡੇ ਮੰਤਰੀ ਸਾਹਿਬ ਵੀ ਜਾਣਗੇ। ਜਿਹੜਾ ਵੀ ਕੋਈ ਬਕਾਇਆ ਕਿਸੇ ਭਰਾ ਦਾ ਰਹਿੰਦਾ, ਜੇ ਮਤਲਬ ਸਾਡੇ ਧਿਆਨ ਚ ਆਊਗਾ ਸਰਕਾਰ ਦੇ, ਉਹ ਜ਼ਰੂਰ ਜਿਹੜਾ ਕਿਸਾਨ ਭਰਾਵਾਂ ਨੂੰ ਜਿਹੜਾ ਮੁਆਵਜ਼ਾ ਜਿਹੜਾ ਉਹਨਾਂ ਦਾ ਦਿੱਤਾ ਜਾਊਗਾ। ਕਿਉਂਕਿ ਮੈਂ ਇੱਥੇ ਬੋਲਦਿਆਂ ਵੀ ਪ੍ਰਧਾਨ ਸਾਹਿਬ ਨੇ ਕਿਹਾ ਸੀ, ਪਰ ਜਿੱਥੋਂ ਤੱਕ ਮੈਨੂੰ ਨੌਲੇਜ ਆ, ਮੇਰੇ ਹਲਕੇ ਦੇ ਵਿੱਚ ਤਾਂ ਮਹਿਦੀਪੁਰ ਪਿੰਡ ਆਉਂਦਾ ਸੀ ਜਾਂ ਅੱਗੇ ਜਿਹੜੇ ਇੱਕ ਦੋ ਪਿੰਡ ਆਉਂਦੇ ਸੀ, ਮੇਰੇ ਕੋਲ ਸਿਰਫ ਦੋ ਤਿੰਨ ਕਿਸਾਨ ਭਰਾਵਾਂ ਨੇ ਜ਼ਰੂਰ ਕਿਹਾ ਸੀ ਕਿ ਸਾਨੂੰ ਜਿਹੜਾ ਮੁਆਵਜ਼ਾ ਨਹੀਂ ਮਿਲਿਆ, ਅਸੀਂ ਉਹਦੇ ਲਈ ਵੀ ਕੋਸ਼ਿਸ਼ ਕਰ ਰਹੇ ਹਾਂ, ਪਰ ਜਿਹੜੀ ਵੀ ਡਿਮਾਂਡ ਸਾਡੇ ਕਿਸਾਨ ਭਰਾਵਾਂ ਦੀ, ਉਹ ਜ਼ਰੂਰ ਸਰਕਾਰ ਦੇ ਅੱਗੇ ਜਾ ਕੇ ਰੱਖਾਂਗੇ।
ਠੀਕ ਹੈ।
ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਭਾਰਤ ਵੱਲੋਂ ਰੱਖੇ ਗਏ ਪ੍ਰੋਗਰਾਮ ਵੱਖ-ਵੱਖ ਜ਼ਿਲ੍ਹਿਆਂ ਦੇ ਇੱਕ ਇੱਕ ਜਗ੍ਹਾ ਤੇ ਚੋਣ ਕੀਤੀ ਗਈ ਔਰ ਪੱਟੀ ਰੈਸਟ ਹਾਊਸ ਦੇ ਮੂਹਰੇ ਬੈਠੇ ਪਹਿਲਾਂ ਕਿਸਾਨ ਨੌਜਵਾਨੋ, ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੀਟਿੰਗ 17 ਤਰੀਕ 12ਵਾਂ ਮਹੀਨਾ 2025 ਦੇ ਵਿੱਚ ਰਾਤ ਅੰਬ ਸਾਹਿਬ ਗੁਰਦੁਆਰਾ ਦੇ ਵਿੱਚ ਹੋਈ ਔਰ ਉਸ ਤੋਂ ਅਗਲੇ ਦਿਨ ਜਿਹੜੇ ਦੇਸ਼ ਦੇ ਬੁੱਧੀਜੀਵ ਔਰ ਮਾਹਰ ਔਰ ਉਹਨਾਂ ਦੇ ਨਾਲ ਵੀ ਵਿਚਾਰ ਚਰਚਾ ਹੋਈ ਚੰਡੀਗੜ੍ਹ ਕਿਸਾਨ ਭਵਨ ਦੇ ਵਿੱਚ, ਰਾਵੀ ਹਾਲ ਦੇ ਵਿੱਚ। ਔਰ ਉਹਨਾਂ ਵੱਲੋਂ ਵੀ ਜੋ ਸਾਰੀ ਜਾਣਕਾਰੀ ਇਕੱਠੀ ਕੀਤੀ ਗਈ ਕਿ ਦੇਸ਼ ਕਿਹੜੀ ਕਗਾਰ ਤੇ ਖੜਾ ਵਾ, ਔਰ ਉਹਦੇ ਨਾਲ ਨਾਲ ਜਿਹੜਾ 2025 ਐਕਟ ਬਿਜਲੀ ਸੋਧ ਬਿੱਲ ਆ, ਬੁਲਾਰੇ ਵੱਖ-ਵੱਖ ਦੱਸ ਕੇ ਗਏ ਆ ਕਿ ਸੰਨ 2000 ਦੇ ਵਿੱਚ ਜਥੇਬੰਦੀ ਦਾ ਜਨਮ ਹੋਇਆ ਔਰ ਸੰਨ 2002 ਤੋਂ ਇਹ।